ਬਹੁਤ ਸਾਰਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ, ਲੇਕਿਨ ਜਨਤਾ ਦੁਖੀ ਬਹੁਤ ਹੈ। ਹਰ ਵਰਗ ਦੁਖੀ ਬੈਠਿਆ ਹੈ। ਜੇ ਕਿਸਾਨਾਂ ਦੇ ਵਿੱਚ ਜਾਈਏ, ਵਿਚਾਰੀਆਂ ਤੋਂ ਉਹਨਾਂ ਦੀ ਫਸਲਾਂ ਰੁਲ ਰਹੀਆਂ ਨੇ ਬੇਮੌਸਮੀ ਮੀਂਹ ਦੇ ਨਾਲ, ਕਿਉਂਕਿ ਉੱਥੇ ਮੰਡੀਆਂ 'ਚ ਕੋਈ ਲਿਫਟਿੰਗ ਨਹੀਂ ਹੋ ਰਹੀ, ਜਾਂ ਫਿਰ ਉਹਨਾਂ ਦੇ ਮੁਆਵਜ਼ੇ ਉਹਨਾਂ ਨੂੰ ਕਿਸੇ ਨੂੰ ਦਵਾਨੀ ਨਹੀਂ ਦਿੱਤੀ, ਵੱਡੇ ਵੱਡੇ ਲਾਰੇ ਲਾ ਕੇ। ਬੀਬੀਆਂ ਬੈਠੀਆਂ ਨੇ ਹਜ਼ਾਰ ਰੁਪਏ ਦੀ ਆਸ ਵਿੱਚ ਤੇ ਨਸ਼ੇ ਦੇ ਨਾਲ ਰੋਂਦੀਆਂ ਨੇ। ਜਿਹੜੇ ਪਿੰਡ 'ਚ ਜਾਓ, ਮਾਵਾਂ ਰੋਂਦੀਆਂ ਨੇ, ਕਿਉਂਕਿ ਕੱਲਾ ਇੱਕ ਇੱਕ ਪੁੱਤ ਨਹੀਂ, ਹੁਣ ਤਾਂ ਘਰ ਦੇ ਦੋਨੋਂ ਪੁੱਤ ਮਰੀ ਜਾ ਰਹੇ ਨੇ ਨਸ਼ੇ ਦੇ ਟੀਕੇ ਲਾ ਕੇ। ਦੱਸਦੇ ਵੀ ਨੇ ਪੁਲਿਸ ਨੂੰ ਜਾ ਕੇ ਕਿ ਕੌਣ ਵੇਚ ਰਿਹਾ, ਕਿਵੇਂ ਵੇਚ ਰਿਹਾ, ਲੇਕਿਨ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੇ ਨੇ। ਜਿਵੇਂ ਝਾੜੂ ਦੇ ਅੰਮ੍ਰਿਤਸਰ ਦੇ ਐਮਐਲਏ ਨੇ ਕਿਹਾ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੀ ਹੈ। ਹੁਣ ਤਾਂ ਸਰਕਾਰ ਦੇ ਆਗੂ ਖੁਦ ਬੋਲਣ ਲੱਗ ਗਏ ਨੇ, ਹਾਈ ਕੋਰਟ ਵੀ ਆ ਬੋਲ ਰਹੀ ਹੈ ਕਿ ਪੰਜਾਬ ਸਰਕਾਰ ਹੀ ਲੱਗਦਾ ਨਸ਼ੇ ਬਚਾ ਰਹੀ, ਪਰ ਲੋਕੀ ਤਾਂ ਮੰਨ ਹੀ ਗਏ, ਕਿਉਂਕਿ ਸਰਕਾਰੀ ਸ਼ਹਿ ਤੋਂ ਬਿਨਾਂ ਜਿਸ ਤਰੀਕੇ ਦੇ ਨਾਲ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ ਗੁਟਕਾ ਸਾਹਿਬ ਦੀ ਕਿ 4 ਹਫ਼ਤਿਆਂ 'ਚ ਖਤਮ ਕਰਾਂਗੇ, ਉਹ ਕਾਂਗਰਸੀਆਂ ਨੇ ਨਸ਼ੇ ਵਧਾਏ। ਤੇ ਜਿਨ੍ਹਾਂ ਨੇ ਤਾਂ ਗਾਰੰਟੀ ਲਿੱਤੀਆਂ ਸੀ ਆ ਬੇਈਮਾਨ ਮੁੱਖ ਮੰਤਰੀ ਨੇ ਕਿ 10 ਦਿਨਾਂ 'ਚ ਖਤਮ ਹੋਊਗਾ, ਹੁਣ ਇਹਨਾਂ ਦੋਵਾਂ ਦੀ ਸਰਕਾਰਾਂ ਦੇ ਵੇਲੇ 7.5 ਸਾਲਾਂ 'ਚ ਖਤਮ ਤਾਂ ਕੀ, ਜੇ 10 ਸਾਲ ਪਹਿਲੇ ਅਕਾਲੀ ਦਲ ਦੇ ਸਮੇਂ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਅੱਜ ਗਲੀ ਗਲੀ ਤਾਈਂ, ਪਿੰਡ ਪਿੰਡ ਤਾਈਂ, ਘਰ ਘਰ ਤਾਈਂ ਹੋਮ ਡਿਲੀਵਰੀ ਤੇ ਕੋਈ ਰੋਕ ਟੋਕ ਨਹੀਂ। ਮਹੀਨੇ ਬੰਨੀ ਬੈਠੇ ਨੇ, ਪੈਸੇ ਤੇ ਇਹਨਾਂ ਨੂੰ ਪਹੁੰਚਣੇ ਚਾਹੀਦੇ ਨੇ ਤੇ ਪੰਜਾਬ ਦੀ ਜਵਾਨੀ ਰੁਲ ਜਾਏ, ਖਾਈ ਜਾ ਰਿਹਾ ਨਸ਼ੇ ਪੰਜਾਬ।
ਕੀ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ, ਕਿਸ ਤਰ੍ਹਾਂ ਦੀ ਗੱਲਬਾਤ ਕਰ ਰਹੇ ਹੋ? ਮੁੱਦਾ ਕੀ ਹੈਗਾ ਮੇਨ ਤੁਹਾਡਾ?
ਮੇਨ ਮੁੱਦਾ ਮੈਂ ਲੋਕਾਂ ਨੂੰ ਆਹੀ ਕਹਿ ਰਹੀ ਹਾਂ ਕਿ ਜਿਹੜੀ ਸਰਕਾਰ ਦਿੱਲੀ ਵਿੱਚ ਬਣੇ ਅੱਜ, ਉਹ ਕਿਹੜੀ ਪਾਰਟੀ ਹੈ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਜਿਹੜੇ ਤੁਹਾਡੇ ਤਕਲੀਫਾਂ ਦੀ ਆਵਾਜ਼ ਉਠਾ ਸਕਦੀ ਹੈ। ਇਹਦੇ ਦੇਖਦੇ ਹੋਏ ਤੁਸੀਂ ਪਿਛਲੇ 5 ਸਾਲਾਂ ਦਾ ਜ਼ਰੂਰ ਰਿਕਾਰਡ ਦੇਖੋ ਕਿ ਕਿਹੜੀ ਪਾਰਟੀਆਂ ਨੇ ਕੀ ਕੀਤਾ ਸੀ। ਦੂਜੀ, ਵੋਟ ਰਾਹੀਂ ਤੁਸੀਂ ਸੂਬੇ ਦੀ ਸਰਕਾਰਾਂ ਨੂੰ ਵੀ ਸੁਨੇਹਾ ਦਿੰਦੇ ਹੋ ਕਿ ਇਹ ਸਰਕਾਰਾਂ ਦੇ ਕੰਮਕਾਜ ਤੋਂ ਤੁਸੀਂ ਖੁਸ਼ ਹੋ ਜਾਂ ਤੁਸੀਂ ਨਾਰਾਜ਼ ਹੋ। ਜੇ ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ, ਜਿਨ੍ਹਾਂ ਨੇ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਜਿਨ੍ਹਾਂ ਨੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਸੀ, ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਵਿੱਚ ਹਰ ਮਹੀਨੇ ਭੇਜਣ ਦੀ ਗੱਲ ਕੀਤੀ ਸੀ, ਰੰਗਲਾ ਪੰਜਾਬ, ਨਸ਼ੇ ਖਤਮ ਕਰਨ ਦੀ ਗੱਲ ਕੀਤੀ ਸੀ, ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ ਗੱਲ ਕੀਤੀ ਸੀ, ਜੇ ਤਾਂ ਇਹਨਾਂ ਨੇ ਇਹ ਸਾਰੀ ਚੀਜ਼ਾਂ ਕਰਤੀਆਂ, ਫਿਰ ਤਾਂ ਤੁਹਾਡੇ ਵੋਟ ਦੇ ਹੱਕਦਾਰ ਨੇ। ਲੇਕਿਨ ਜੇ ਇਹਨਾਂ ਨੇ ਬਾਦਲ ਸਾਹਿਬ ਦੇ ਦਿੱਤੇ ਹੋਏ ਤੁਹਾਡੇ ਕਾਰਡ ਕੱਟਤੇ, ਤੁਹਾਡਾ ਬਾਦਲ ਸਾਹਿਬ ਦਾ ਦਿੱਤਾ ਹੋਇਆ ਰਾਸ਼ਨ ਖਤਮ ਕਰਤਾ, ਬਾਦਲ ਸਾਹਿਬ ਦੇ ਦਿੱਤੇ ਹੋਏ ਸ਼ਗਨ ਦੇ ਚੈੱਕ ਬੰਦ ਕਰਤੇ, ਬਾਦਲ ਸਾਹਿਬ ਦੀ ਧੀਆਂ ਦੀ ਸਾਈਕਲਾਂ ਬੰਦ ਕਰਤੀਆਂ, ਬਾਦਲ ਸਾਹਿਬ ਦੇ ਦਿੱਤੇ ਹੋਏ ਮਕਾਨਾਂ ਦੇ ਚੈੱਕ ਹੋਣ, ਬੱਚਿਆਂ ਦਾ ਖੇਡਾਂ ਦਾ ਸਮਾਨ ਹੋਏ, ਪਿੰਡ ਪਿੰਡ ਜਿਮ ਹੋਏ।